ਮੈਂ ਮੇਰੇ ਹਲਕੇ ਦੇ ਵਿੱਚ
ਹਾਂ, ਬੋਲੋ ਬੋਲੋ।
ਹਮ ਮੇਰੇ ਹਲਕੇ ਦੇ ਵਿੱਚ ਮੈਡਮ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਪੀਣ ਵਾਲੇ ਤੇ ਖੇਤੀ ਵਾਸਤੇ ਵੀ। ਇਹਦੇ ਵਾਸਤੇ ਸਰਕਾਰ ਨੂੰ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਕਿਉਂਕਿ ਪਾਣੀ ਦੇ ਕਰਕੇ ਕੈਂਸਰ ਬਹੁਤ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈ। ਤੇ ਸਰਕਾਰ, ਮੇਰੇ ਹਲਕੇ ਦੇ ਵਿੱਚ ਇੱਕ ਸਿਹਤ ਯੂਨੀਵਰਸਿਟੀ ਵੀ ਹੈ, ਉਹਦੇ ਵਾਸਤੇ ਵੀ ਸਰਕਾਰ ਨੂੰ ਇੱਕ ਵੱਡਾ ਫੰਡ ਰਿਲੀਜ਼ ਕਰਨਾ ਚਾਹੀਦਾ ਹੈ ਤਾਂ ਕਿ ਜੋ ਵੀ ਉੱਥੇ ਦੇ ਪੇਸ਼ੈਂਟਸ ਹੈ ਤੇ ਹੋਰ ਕੋਈ ਰਿਸਰਚਰਸ ਹੈ, ਉਹਨਾਂ ਨੂੰ ਵਧੀਆ ਸਹੂਲਤਾਂ ਅਸੀਂ ਦੇ ਸਕੀਏ। ਇਸ ਲਈ ਮੈਂ ਆਪ ਸਭ ਆਪ ਨੂੰ ਰਿਕੁਐਸਟ ਕਰਦਾ ਕਿ ਇੱਕ ਪਾਣੀ ਦਾ ਤੇ ਇੱਕ ਫੰਡਿੰਗ ਦਾ ਜ਼ਰੂਰ ਕੁਛ ਨਾ ਕੁਛ ਪ੍ਰਬੰਧ ਕੀਤਾ ਜਾਵੇ।
Thank you sir. Sir, मैं आपका ध्यान लाना चाहूंगी कि एन सी आर बी की रिपोर्ट ने बोला है कि पंजाब में ड्रग यूजर्स से ज्यादा ड्रग डीलर पेडलर्स हैं जो नशा बेचते हैं। और सर, यही N C B N C R B की रिपोर्ट ये भी कहती है कि पंजाब में सबसे देश में सबसे ज्यादा ड्रग्स से डेथ पंजाब में हो रहे हैं और सबसे ज्यादा स्मगलिंग भी ड्रग्स की पंजाब में ही हो रही है। देश में सबसे ज्यादा साढ़े ग्यारह सौ किलो पिछले साल पकड़ा गया। यहाँ तक कि हाईकोर्ट ने यह भी टिप्पणी दी है कि पंजाब की होंद एग्जिस्टेंशियल क्राइसिस है और आम आदमी सरकार से उन्होंने जवाब मांगा कि इसके खिलाफ आप कैसे लड़ रहे हैं। लेकिन अफसोस की बात यह है सर कि जहां पे लोग दुखी होके गांव के दीवारों में लिख रहे हैं कि नशा यहाँ पे, चिट्टा यहाँ पे बिकता है, तो सरकार उनको पकड़ने की बजाय पुलिस को भेज के उससे काला करके उसको मिटवा रही है।
Okay.
और सर, दो सेकंड, बहुत जरूरी बात है। और यहाँ तक नशा सर लोग अपने छोटे बच्चों को बेच रहे हैं और मेरे मेरे ही अपनी कॉन्स्टिट्यूंसी और बाकी जेलों में से वीडियो वायरल हो रहे हैं जैसे नशा बेचा जा रहा है। और तैंतालीस हज़ार कॉल्स एक ही जेल के एक स्मगलर ने। तो सर, मैं आपसे ये कर, रिक्वेस्ट कर रही हूँ कि आधा पंजाब बी एस एफ के अंडर है। बी एस एफ कहते हैं हर दूसरे दिन नशे पकड़े जा रहे हैं और ये बी एस एफ को सर्च और सीज तो हमारी सरकार जहां बिल्कुल फेल हो गई है नशे के विरुद्ध लड़ने के लिए, तो क्या केंद्र सरकार ये नशे रोक के लोगों की और बच्चों की जानों बचाने के लिए कुछ करेंगे कि नहीं?
Shri Shrimati Bharti
ये मैं जानना चाहती हूँ कि क्यों मावे मावा रो
Pardhi.
धन्यवाद धन्यवाद अध्यक्ष जी।
रही हैं।
ਮੈਂ ਸਦਨ ਦਾ ਧਿਆਨ ਇੱਕ ਬਹੁਤ ਮਹੱਤਵਪੂਰਨ ਮੁੱਦੇ ਵੱਲ ਮੈਂ ਦਿਵਾਉਣਾ ਚਾਹਣਾ। ਸਭਾਪਤੀ ਜੀ, ਪਿਛਲੇ ਕੁਝ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਲਗਾਤਾਰ ਪੰਜਾਬ ਤੇ ਟੈਸਟ ਪਿੰਨ ਲਗਾ ਕੇ ਪੰਜਾਬ ਦਾ ਟੈਂਪਰੇਚਰ, ਪੰਜਾਬ ਦੇ ਲੋਕਾਂ ਜਿਹੜਾ ਸਬਰ ਹੈ, ਉਹ ਟੈਸਟ ਕੀਤਾ ਜਾ ਰਿਹਾ ਹੈ। ਕਦੇ ਤਾਂ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ, ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੇ ਜਿਹੜੀ ਇਲੈਕਟਡ ਸੈਨੇਟ ਹੈ ਯੂਨੀਵਰਸਿਟੀ ਦੀ, ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਪਿੱਛੇ ਜੇ ਸਭ ਤੋਂ ਜਿਹੜਾ ਕ੍ਰਿਟੀਕਲ, ਜਿਹੜਾ ਬੜਾ ਸੈਂਸਿਟਿਵ ਇਸ਼ੂ ਹੈ ਕਿ ਜਿਹੜਾ ਚੰਡੀਗੜ੍ਹ ਦਾ ਸਟੇਟਸ ਚੇਂਜ ਕਰਨ ਦੀ ਜਿਹੜੀਆਂ ਗੱਲਾਂ ਨੇ ਉਹ ਚੱਲੀਆਂ। ਸਭਾਪਤੀ ਜੀ, ਜੋ ਚੰਡੀਗੜ੍ਹ ਦਾ ਸਟੇਟਸ ਹੈ ਕਿ ਪੰਜਾਬ ਦਾ ਜਿਹੜਾ ਗਵਰਨਰ ਹੈ ਉਹ ਹੀ ਜਿਹੜਾ ਉੱਥੇ ਪ੍ਰਸ਼ਾਸਕ ਹੈ ਉਹ ਲੱਗਦਾ। ਪਿੱਛੇ ਜੇ ਇਹ ਕੋਸ਼ਿਸ਼ਾਂ ਚੱਲੀਆਂ ਕਿ ਜੀ ਦੂਸਰੀ ਯੂਟੀਜ਼ ਦੀ ਤਰ੍ਹਾਂ ਉੱਥੇ ਵੀ ਜਿਹੜਾ ਲੈਫਟੀਨੈਂਟ ਗਵਰਨਰ ਹੈ ਉਹ ਲਗਾਇਆ ਜਾਊਗਾ। ਸਭਾਪਤੀ ਜੀ, ਹੋਣਾ ਤਾਂ ਇਹ ਚਾਹੀਦਾ ਸੀਗਾ, ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ ਤੇ ਕੇਂਦਰ ਆਪਣੇ ਵਾਅਦੇ ਮੁਤਾਬਕ ਪੂਰਨ ਤੌਰ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੰਦਾ, ਪਰ ਗੱਲ ਆਪਾਂ ਉਲਟੇ ਪਾਸੇ ਚਲਾ ਲਈ। ਪੂਰੇ ਦੇਸ਼ ਦੇ ਵਿੱਚ ਕੇਵਲ ਇੱਕ ਇੱਕ ਮਿੰਟ ਮੈਡਮ, ਇੱਕ ਮਿੰਟ ਸਭਾਪਤੀ, ਸਿਰਫ ਦਸ ਸਕਿੰਟ।
माननीय सदस्य सुश्री मिताली बाग जी।
ਇੱਕ ਲੌਤਾ ਪੰਜਾਬ ਐਸਾ ਸੂਬਾ ਹੈਗਾ ਜਿਹਦੀ ਕੋਈ ਰਾਜਧਾਨੀ ਨਹੀਂ। ਸੋ ਸਾਡੀ ਇਹ ਮੰਗ ਨਹੀਂ, ਸਾਡਾ ਹੱਕ ਹੈ ਕਿ ਚੰਡੀਗੜ੍ਹ ਪੂਰਨ ਤੌਰ ਤੇ ਜਿਹੜਾ ਪੰਜਾਬ ਨੂੰ ਉਹ ਦਿੱਤਾ ਜਾਵੇ।